ਸਰਾਦੀ ਜ਼ਿਲ੍ਹਾ ਹੋਣ ਦੇ ਕਾਰਨ ਜ਼ਿਲ੍ਹਾ ਪਠਾਨਕੋਟ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ ਤੇ ਪਿਛਲੇ ਦਿਨੀ ਹੋਈਆਂ ਕਟਨਾਵਾਂ ਨੂੰ ਲੈ ਕੇ ਪੰਜਾਬ ਪੁਲਿਸ ਪੱਬਾ ਪਾਰ ਦੇਖਾਈ ਦੇ ਰਹੀ ਹੈ ਅਜਿਹੀ ਹਾਲਤ ਦੇ ਵਿੱਚ 15 ਅਗਸਤ ਦਾ ਸਮਾਗਮ ਹੋਣ ਦੇ ਚਲਦੇ ਪੁਲਿਸ ਵੱਲੋਂ ਆਪਣੀ ਮੁਸਤੈਦੀ ਵਿਖਾਈ ਜਾ ਰਹੀ ਹੈ ਇਸ ਦੇ ਚਲਦੇ ਜਿੱਥੇ ਇੱਕ ਪਾਸੇ ਪੂਰੇ ਜ਼ਿਲ੍ਹੇ ਦੇ ਵਿੱਚ ਸਪੈਸ਼ਲ ਨਾਕੇ ਲਗਾਏ ਗਏ ਨੇ ਤਾਂ ਉੱਥੇ ਹੀ ਦੂਜੇ ਪਾਸੇ ਪਠਾਨਕੋਟ ਪੁਲਿਸ ਵੱਲੋਂ ਅੱਜ ਇੱਕ 플ੈਗ ਮਾਰਚ ਕੱਢ ਕੇ ਲੋਕਾਂ ਨੂੰ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਉਹਨਾਂ ਦੇ ਨਾਲ ਹੈ ਤੇ ਉਹਨਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਉਹਨਾਂ ਦਾ ਫਰਜ਼ ਹੈ ਇਹਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਸ ਤੇ ਹੋਰ ਇਤਿਹਾਦ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋ ਫੋਰਸ ਕੀਤਾ ਜਾ ਰਿਹਾ ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਨਾਲ ਐਸਐਚਓ ਸਾਹਿਬ ਮੌਜੂਦ ਹੈ ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਆ 'ਚ ਆਪਾਂ ਕਰ ਰਹੇ ਹਾਂ ਇਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ ਜਿਸ ਤਰ੍ਹਾਂ ਐਸਓਜੀ ਹੋਗੀ ਐਸਐਸਜੀ ਹੋਗੀ ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ ਇਸ ਤੋਂ ਇਲਾਵਾ ਪੀਸੀਆਰ ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੇਨ ਉਦੇਸ਼ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਹੋਏ ਹੈ ਕਿ 15 ਅਗਸਤ ਆ ਰਹੀ ਹੈ ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਇਹ ਡਿਊਟੀ ਨਿਭਾਰੀ ਹੈ ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ ਬਾਕੀ ਆਦਰਵਾਇਜ਼ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ ਹੋਟਲਾਂ ਦੀ ਹੋਰ ਜਿਹੜੇ ਪਬਲਿਕ ਪਲੇਸਿਸ ਆ ਜਿਦਾਂ ਬੱਸ ਸਟੈਂਡ ਹੋਗੇ ਰੇਲਵੇ ਸਟੇਸ਼ਨ ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ ਤੇ ਪਠਾਨਕੋਟ 'ਚ ਜਿਹੜੀ ਫੋਰਸ ਆ ਆਪਣੀ ਜ਼ਿਲ੍ਹੇ ਦੀ ਉਹ ਪੂਰੀ ਮੁਸਤੈਦ ਆ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ ਨਾ ਹੀ ਲਾਅ ਐਂਡ ਆਰਡਰ ਦੀ ਸਾਈਡ ਤੋਂ ਨਾ ਪੈਰਾ ਮਿਲਟਰੀ ਫੋਰਸ ਵੀ ਡਿਪਲੋਏ ਕੀਤੀ ਗਈ ਹੈ ਜੀ ਪੈਰਾ ਮਿਲਟਰੀ ਦੀ ਸਾਨੂੰ ਕੁਝ ਇਥੇ ਕੰਪਨੀਆਂਜ਼ ਮਿਲੀ ਹੈ ਜਿਹਦੇ ਵਿੱਚ ਬੀਐਸਐਫ ਸ਼ਾਮਲ ਹੈ ਉਹਨਾਂ ਨੂੰ ਆਪਾਂ ਆਲਰੇਡੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਜਿਹੜੀ ਨਾਕਿਆਂ ਦੇ ਨਫਰੀ ਵਧਾਈਏ ਉੱਥੇ ਉਹਨਾਂ ਨੂੰ ਲਾਇਆ ਹੋਇਆ ਤੇ ਆਪਾਂ ਪੂਰਾ ਜਿਹੜੀ ਹੈ ਜਿਹੜੀ ਪੈਰਾ ਮਿਲਟਰੀ ਦੀ ਫੋਰਸ ਨੂੰ ਯੂਜ਼ ਕਰ ਰਹੇ ਹਾਂ ਤਾਂ ਕਿ ਜਿਹੜੀ ਹੈ ਸਿਚੁਏਸ਼ਨ ਇਥੇ ਨਾਰਮਲ ਰੱਖੀ ਜਾ ਸਕੇ ਹਣ ਪਛਾਤੇ ਲੋਕਾਂ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਉਹਦੀ ਕੀ ਸਥਿਤੀ ਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਹਣ ਪਛਾਤੇ ਲੋਕਾਂ ਦੀ ਪਹਿਲੇ ਕਾਫੀ ਜ਼ਿਆਦਾ ਇਨਫੋਰਮੇਸ਼ਨ ਆਈ ਸੀ ਆਪਾਂ ਹਰ ਇੱਕ गहन ਉਹਦੀ ਜਾਂਚ ਕੀਤੀ ਗਈ ਤੇ ਹਾਲੇ ਕੋਈ ਵੀ ਇਸ ਤਰ੍ਹਾਂ ਦੀ ਗੱਲ ਸ਼ੱਕੀ ਸਾਹਮਣੇ ਨਹੀਂ ਹੈ ਜਿਹਦੇ ਉੱਪਰ ਆਪਾਂ ਕੁਝ ਤੁਹਾਨੂੰ ਅਲੱਗ ਤੋਂ ਦੱਸ ਸਕੀਏ ਫੇਰ ਵੀ ਇਤੇਆਦ ਦੇ ਤੌਰ ਤੇ ਆਪਾਂ ਰੈਗੂਲਰਲੀ ਜਿਹੜੀਆਂ ਸਰਚੀਜ਼ ਔਰ ਬਾਕੀ ਚੀਜ਼ਾਂ ਕਰ ਰਹੇ ਆ ਤੇ ਕੋਈ ਵੀ ਜਿਹੜੀ ਛੋਟੀ ਤੋਂ ਛੋਟੀ ਇਨਫੋਰਮੇਸ਼ਨ ਸਾਡੇ ਕੋਲ ਆਂਦੀ ਹੈ ਉਹਨੂੰ ਆਪਾਂ ਗਹਿਰਾਈ 'ਚ ਜਾ ਕੇ ਚੈੱਕ ਕਰਨੇ ਆ ਤੇ ਰੂਲ ਆਊਟ ਕਰਨਾ ਲੋਕਾਂ ਨੂੰ ਅਪੀਲ ਕਰਦੇ ਲੋਕਾਂ ਨੂੰ ਮੇਰੀ ਇਹ ਅਪੀਲ ਆ ਕਿ 15 ਅਗਸਤ ਜਿਸ ਤਰ੍ਹਾਂ ਤੁਹਾਨੂੰ ਪਤਾ ਬੜਾ ਸੈਂਸਿਟਿਵ ਇੱਕ ਡੇ ਭੰਜਦਾ ਸਿਕਿਉਰਿਟੀ ਦੇ ਪੱਖੋਂ ਕੋਈ ਵੀ ਉਹਨਾਂ ਨੂੰ ਸ਼ੱਕੀ ਚੀਜ਼ ਜਾਂ ਸ਼ੱਕੀ ਬੰਦਾ ਜਾਂ ਇਸ ਤਰ ਆਪਣੇ ਪੁਲਿਸ ਦੇ ਹੈਲਪਲਾਈਨ ਨੰਬਰ ਸਾਰੇ ਨੂੰ ਆਪਾਂ ਸ਼ੇਅਰ ਕੀਤੇ ਆਂਦਰਵਾਜ਼ ਨੈੱਟ ਤੋਂ ਵੀ ਮਿਲ ਜਾਂਦੇ ਆ ਤੇ ਉਹ ਆਪਣੇ ਮੁਤਲਕ ਐਸਐਚਓ ਨੂੰ ਵੀ ਦੱਸ ਸਕਦੇ ਆ ਬਸ ਇਹਦੇ ਚ ਇਹ ਆ ਕਿ ਵੀ ਇਨਫੋਰਮੇਸ਼ਨ ਇਮੀਡੀਏਟਲੀ ਸ਼ੇਅਰ ਕਰਨ ਤਾਂਕਿ ਆਪਾਂ ਉਹਨੂੰ ਵੈਰੀਫਾਈ ਕਰ ਸਕੀਏ ਤੇ ਰੂਲ ਆਊਟ ਕਰ ਸਕੀਏ ਇਸ ਸਬੰਧ ਦੇ ਵਿੱਚ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਅੱਜ ਦਾ 플ੈਗ ਮਾਰਚ 15 ਅਗਸਤ ਨੂੰ ਦੇਖਦੇ ਹੋਏ ਕੱਢਿਆ ਗਿਆ ਕਿਉਂਕਿ ਸਹੀ ਸਾਰੇ ਮਾਰੇ ਅੰਸਰ ਇਸ ਮੌਕੇ ਕਿਸੇ ਨਾ ਕਿਸੇ ਅਨਸੁਖਾਮੀ ਘਟਨਾ ਨੂੰ ਅੰਜਾਮ ਦੇਣ ਦੀ फिराक ਵਿੱਚ ਰਹਿੰਦੇ ਨੇ ਪਰ ਸਾਡੇ ਵੱਲੋਂ ਜ਼ਿਲ੍ਹੇ ਦੇ ਲੋਕਾਂ ਨੂੰ ਪ੍ਰੋਸਾਧਵਾਇਆ ਜਾਂਦਾ ਹੈ ਕਿ ਪੰਜਾਬ ਪੁਲਿਸ ਹਰ ਵੇਲੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਤੇ ਅਜਿਹੀ ਕੋਈ ਵੀ ਘਟਨਾ ਜ਼ਿਲ੍ਹੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਵਾਪਰਨ ਨਹੀਂ ਦਿੱਤੀ ਜਾਏਗੀ ਤੇ ਉਹਨਾਂ ਸ਼ਰਾਰਤੀ ਅੰਸਰਾਂ ਨੂੰ ਵੀ ਇਸ ਮੌਕੇ ਚੇਤਾਵਨੀ ਦਿੱਤੀ ਹੈ ਕਿ ਜੇ ਕੋਈ ਵੀ ਸ਼ਰਾਰਤੀ ਅੰਸਰ ਇਸ ਪਵਿੱਤਰ ਦਿਹਾੜੇ ਮੌਕੇ ਕਿਸੇ ਵੀ ਘਟਨਾ ਨਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਤਾਜੋਮੁੜ ਕੋਈ ਵੀ ਦੇਸ਼ ਦੀ ਸੁਰੱਖਿਆ ਦੇ ਵਿੱਚ ਸੰਨਮਾਰੀ ਕਰਨ ਦੀ ਕੋਸ਼ਿਸ਼ ਨਾ ਕਰ ਸਕੇ ਜਗਬਾਨੀ ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ